ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ Diljit Dosanjh ਦਾ ਵੈਨਕੂਵਰ ਦੇ B C stadium 'ਚ ਇੱਕ ਲਾਈਵ ਕੰਸਰਟ ਆ। ਦੱਸਿਆ ਜਾ ਰਿਹਾ ਕਿ ਇਹ ਇੱਕ ਪੰਜਾਬੀ ਇਕਲੌਤਾ ਸਿੰਗਰ ਆ ਜੋ ਇਸ ਸਟੇਡੀਅਮ ਨੂੰ ਫੁੱਲ ਕਰਨ ਜਾ ਰਿਹਾ, ਸੋਲਡ ਆਊਟ ਕਰਨ ਜਾ ਰਿਹਾ। ਹਜੇ ਤੱਕ ਇਹ ਕਿਸੇ ਨੇ ਵੀ ਨਹੀਂ ਕਰਿਆ ਤੇ ਦੱਸਿਆ ਜਾ ਰਿਹਾ ਕਿ ਇੱਕ ਹਿਸਟਰੀ ਕ੍ਰੀਏਟ ਹੋਊਗੀ। ਤੇ ਨਾਲ ਹੀ ਤੁਹਾਨੂੰ ਪਤਾ ਹੈ ਕਿ Diljit Dosanjh ਨੇ ਆਪਣੇ ਪਿਛਲੇ ਲਾਈਵ ਵਿੱਚ ਵੀ ਕਿਹਾ ਸੀ ਕਿ ਕਈ ਉਸ ਨੂੰ ਕਹਿੰਦੇ ਸੀ ਕਿ ਇਹ ਹਾਲੀਵੁੱਡ ਨਹੀਂ ਜਾ ਸਕਦਾ, ਇਹ ਸਟੇਡੀਅਮ ਨਹੀਂ ਫੁੱਲ ਕਰ ਸਕਦਾ, ਤੇ ਮੈਂ ਕਿਹਾ ਸੀ ਕਿ ਮੈਂ ਕਰਕੇ ਦਿਖਾਊਂ।
ਫਿਰ ਕਹਿੰਦੇ ਬਾਹਰ ਅਰੀਨਾ ਸੋਲਡ ਆਊਟ ਨਹੀਂ ਹੋ ਸਕਦੇ। ਮੈਂ ਕਿਹਾ ਮੈਂ ਤਾਂ ਸਟੇਡੀਅਮ ਕਰਕੇ ਦਿਖਾਊਂ।
ਤੇ Diljit Dosanjh ਨੇ ਹੁਣ ਵੀ ਇੱਕ ਵੀਡੀਓ ਸ਼ੇਅਰ ਕਰਕੇ ਕਿਹਾ ਕਿ ਕੱਲੀਆਂ ਰੀਲਾਂ ਨਹੀਂ ਪਾਈਦੀਆਂ ਤੇ ਕਰਕੇ ਦਿਖਾਈਦਾ ਹੈ। ਆਹ ਦੇਖੋ, ਇਹ ਦੋਸਾਂਝਾਂ ਵਾਲਾ ਨਹੀਂ, ਇਹ ਸੋਲਡ ਆਊਟ ਕਰ ਰਿਹਾ ਹੈ।
ਇਹ ਆ ਦੋਸਾਂਝ ਵਾਲਾ ਨਹੀਂ, ਇਹ ਕਹਿੰਦੇ ਸਟੇਡੀਅਮ ਸੋਲਡ ਆਊਟ ਕਰ ਗਿਆ।
ਤੇ ਇਸ ਜਗ੍ਹਾ ਤੇ Diljit Dosanjh ਦਾ ਲਾਈਵ ਕੰਸਰਟ ਹੋਣਾ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਕੁਛ ਹੀ ਟਾਈਮ ਦੇ ਅੰਦਰ ਇਹ ਕੰਸਰਟ ਸਟਾਰਟ ਹੋਣ ਜਾ ਰਿਹਾ ਤੇ Diljit Dosanjh ਇੱਥੇ ਫੁੱਲ ਧੱਕ ਵੀ ਪਾਊਗਾ, ਜੋ ਕਿ ਇੱਕ ਹਿਸਟਰੀ ਕ੍ਰੀਏਟ ਹੋਊਗੀ। ਤੇ ਇਹ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ, ਇਸ ਲਈ ਆਪਣੇ ਚੈਨਲ ਨੂੰ ਹੁਣੇ ਫੋਲੋ ਕਰ ਲਓ ਤਾਂ ਕਿ ਹਰ ਅਪਡੇਟਸ Diljit Dosanjh ਬਾਰੇ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ।
ਕਿਹਾ ਹੀ ਨਾ ਕਰਕੇ ਦਿਖਾਊਂਗਾ, ਕਿਹਾ ਹੀ ਨਾ, ਕੱਲੀ ਰੀਲ ਨਹੀਂ ਪਾਈ ਦੀ, ਕਰਕੇ ਵੀ ਦਿਖਾਈਦਾ।